ਆਸ ਰੱਖੀਏ ਦਾਤਿਆ ਨਾ ਢੇਰੀ ਢਾਣੀ, ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ। ਆਸ ਰੱਖੀਏ ਦਾਤਿਆ ਨਾ ਢੇਰੀ ਢਾਣੀ, ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ। ਇਹ ਜਿਸਮ ਹੈ ਪਿੰਜਰਾ, ਰੂਹ ਕੈਦ ਹੈ ਮੇਰੀ, ਕਦੇ ਭੁੱਲ ਜਾਂਦਾ ਤੈਨੂੰ, ਕਦੇ ਆਵੇ ਯਾਦ ਤੇਰੀ। ਇਹ ਜਿਸਮ ਹੈ ਪਿੰਜਰਾ, ਰੂਹ ਕੈਦ ਹੈ ਮੇਰੀ, ਕਦੇ ਭੁੱਲ ਜਾਂਦਾ ਤੈਨੂੰ, ਕਦੇ ਆਵੇ ਯਾਦ ਤੇਰੀ। ਤੂੰ ਯਾਦ ਆਵੇ ਮੈਨੂੰ, ਤੂੰ ਯਾਦ ਆਵੇ ਮੈਨੂੰ ਜਦੋਂ ਉਲਝੇ ਤਾਣੀ। ਆਸ ਰੱਖੀਏ ਦਾਤਿਆ ਨਾ ਢੇਰੀ ਢਾਣੀ, ਆਸ ਰੱਖੀਏ ਦਾਤਿਆ ਨਾ ਢੇਰੀ ਢਾਣੀ। ਕੀ ਭਾਣਾ ਵਰਤਿਆ ਦਾਤਾ ਨਾਲ ਮੇਰੇ, ਕੀ ਭਾਣਾ ਵਰਤਿਆ ਦਾਤਾ ਨਾਲ ਮੇਰੇ। ਮੈਨੂੰ ਨਫ਼ਰਤ ਕਰਦੇ ਨੇ ਸੱਜ ਬੰਦੇ ਤੇਰੇ, ਮੈਨੂੰ ਨਫ਼ਰਤ ਕਰਦੇ ਨੇ ਸੱਜ ਬੰਦੇ ਤੇਰੇ। ਦਿਲ ਮੇਰੇ ਦੀ ਨਾ ਕਿਸੇ ਨੇ ਜਾਣੀ, ਦਿਲ ਮੇਰੇ ਦੀ ਨਾ ਕਿਸੇ ਨੇ ਜਾਣੀ। ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ, ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ। ਕਿਉਂ ਤੱਕਦਾ ਸੰਗਰੂਰਵੀ ਹੱਥ ਬੇਗਾਨੇ ਵੱਲ, ਕਿਉਂ ਤੱਕਦਾ ਤੂੰ ਸੰਗਰੂਰਵੀ ਹੱਥ ਬੇਗਾਨੇ ਵੱਲ। ਹੱਥ ਪੈਰ ਕੋਲ ਤੇਰੇ ਉੱਠ ਬੈਠ ਚੱਲ, ਹੱਥ ਪੈਰ ਕੋਲ ਤੇਰੇ ਉੱਠ ਬੈਠ ਚੱਲ। ਮਿਹਨਤ ਮੁਸ਼ੱਕਤ ਕਰਕੇ ਤੂੰ ਮੌਜਾਂ ਮਾਣੀ, ਮਿਹਨਤ ਮੁਸ਼ੱਕਤ ਕਰਕੇ ਤੂੰ ਮੌਜਾਂ ਮਾਣੀ। ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ, ਕੌੜਾ ਬੋਲਣਾ ਛੱਡ ਕੇ ਮਿੱਠੀ ਬੋਲੀਏ ਬਾਣੀ। ਕਿਉਂ ਕਾਹਲੀ ਕਰਦਾ ਸੰਗਰੂਰਵੀ, ਰੱਖ ਸਬਰ ਤੂੰ ਥੋੜਾ। ਕਿਉਂ ਕਾਹਲੀ ਕਰਦਾ ਸੰਗਰੂਰਵੀ, ਰੱਖ ਸਬਰ ਤੂੰ ਥੋੜਾ। ਸਭ ਕੁਝ ਮਿਲ ਜੂਗਾ, ਨਹੀਂ ਰਹਿਣਾ ਤੋੜਾ। ਕਿਉਂ ਕਾਹਲੀ ਕਰਦਾ ਸੰਗਰੂਰਵੀ, ਕਿਉਂ ਕਾਹਲੀ ਕਰਦਾ ਸੰਗਰੂਰਵੀ, ਰੱਖ ਸਬਰ ਤੂੰ ਥੋੜਾ।
ਸਭ ਕੁਝ ਮਿਲ ਜੂਗਾ, ਨਹੀਂ ਰਹਿਣਾ ਕੋੜਾ। ਜੋ ਵਿਛੜ ਜਾਂਦੇ ਮਿਲ ਜਾਂਦੇ ਹਾਣੀ, ਜੋ ਵਿਛੜ ਜਾਂਦੇ ਮਿਲ ਜਾਂਦੇ ਹਾਣੀ। ਆਸ ਰੱਖੀਏ ਦਾਤਿਆ ਨਾ ਢੇਰੀ ਢਾਹਣੀ, ਆਸ ਰੱਖੀਏ ਦਾਤਿਆ ਨਾ ਢੇਰੀ ਢਾਹਣੀ, ਆਸ ਰੱਖੀਏ ਦਾਤਿਆ ਨਾ ਢੇਰੀ ਢਾਹਣੀ।